ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। Gurudwara Shri Pathar Saib Leh ਪਹੁੰਚੇ ਹਾਂ ਜੀ। ਆਓ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ। ਇਹ ਉਹ ਪਾਵਨ ਸਥਾਨ ਹੈ ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ ਜਗਤ ਜਲੰਦੇ ਨੂੰ ਤਾਰਦਿਆਂ, ਜਗਤ ਜਲੰਦੇ ਦਾ ਉਧਾਰ ਕਰਦਿਆਂ ਇੱਥੇ ਪਹੁੰਚੇ ਸਨ। ਸਤਿਗੁਰਾਂ ਦੀ ਬਾਣੀ ਦਾ ਇੱਕ ਫਰਮਾਨ ਹੈ, ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ, ਗਾਵਤ ਉਧਰੇ ਸੁਣਤੇ ਉਧਰੇ ਬਿਨਸੇ ਪਾਪ ਘਨੇਰੇ। ਪਸੂ ਪ੍ਰੇਤ ਮੁਗਧ ਕੋ ਤਾਰੇ ਪਾਹਨ ਪਾਰ ਉਤਾਰੇ, ਨਾਨਕ ਦਾਸ ਤੇਰੀ ਸਰਣਾਈ ਸਦਾ ਸਦਾ ਬਲਿਹਾਰੇ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਕੱਲੇ ਇਨਸਾਨਾਂ ਦਾ ਉਧਾਰ ਨਹੀਂ ਕੀਤਾ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਸ਼ੂਆਂ ਦਾ, ਪ੍ਰੇਤਾਂ ਦਾ, ਰਾਖਸ਼ਾਂ ਦਾ ਵੀ ਉਧਾਰ ਕੀਤਾ। ਇਹ ਪਵਿੱਤਰ ਸਥਾਨ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਇੱਥੇ ਇੱਕ ਰਾਖਸ਼ ਹੁੰਦਾ ਸੀ। ਜਦੋਂ ਗੁਰੂ ਨਾਨਕ ਪਾਤਸ਼ਾਹ ਉੱਥੇ ਗਏ 500 ਸਾਲ ਪਹਿਲਾਂ, ਅੱਜ ਵੀ ਇਨਸਾਨ ਬੜੀ ਮੁਸ਼ਕਲ ਦੇ ਨਾਲ ਇਸ ਜਗ੍ਹਾ 'ਤੇ ਪਹੁੰਚਦਾ ਹੈ। ਆਕਸੀਜਨ ਦਾ ਲੈਵਲ ਬਹੁਤ ਘੱਟ ਹੈ, ਪਰ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਇਸ ਅਸਥਾਨ 'ਤੇ ਗਏ ਤਾਂ ਉਸ ਰਾਖਸ਼ ਨੇ ਉੱਪਰ ਪਹਾੜ ਸਾਹਮਣੇ ਤੁਸੀਂ ਦੇਖਦੇ ਹੋ ਵੱਡਾ ਪਹਾੜ, ਇਸ ਪਹਾੜ ਤੋਂ ਇੱਕ ਪੱਥਰ ਗੁਰੂ ਨਾਨਕ ਪਾਤਸ਼ਾਹ 'ਤੇ ਵਗਾ ਕੇ ਮਾਰਿਆ, ਗੁਰੂ ਨਾਨਕ ਪਾਤਸ਼ਾਹ ਦੇ ਉੱਪਰ ਮਾਰਿਆ। ਪਰ ਜਿਉਂ ਹੀ ਉਹ ਪੱਥਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਛੋਹ ਪ੍ਰਾਪਤ ਹੋਈ, ਉਹ ਪੱਥਰ ਮੋਮ ਦੀ ਤਰ੍ਹਾਂ ਪਿਘਲ ਗਿਆ ਤੇ ਮੇਰੇ ਗੁਰੂ ਨਾਨਕ ਪਾਤਸ਼ਾਹ ਜਿਸ ਤਰ੍ਹਾਂ ਬੈਠੇ ਸਨ, ਉਸ ਤਰ੍ਹਾਂ ਦੀ ਹੀ ਪੂਰੀ ਆਕ੍ਰਿਤੀ, ਪੂਰਾ ਪਰਛਾਵਾਂ ਉਸ ਪੱਥਰ ਦੇ ਵਿੱਚ ਬਣ ਗਿਆ, ਜੋ ਕਿ ਅੱਜ ਵੀ ਇਸ ਥਾਂ 'ਤੇ ਮੌਜੂਦ ਹੈ। ਲੇਹ ਤੋਂ ਕਾਰਗਿਲ ਵੱਲ ਆਉਂਦਿਆਂ, ਕਸ਼ਮੀਰ ਵੱਲ ਆਉਂਦਿਆਂ ਇਹ ਸਥਾਨ ਪੈਂਦਾ ਜੀ, ਰਮਣੀਕ ਸਥਾਨ ਬਹੁਤ। ਤੁਸੀਂ ਦੇਖ ਸਕਦੇ ਹੋ, ਬਹੁਤ ਪਵਿੱਤਰ ਸਥਾਨ, ਸਾਹਮਣੇ ਬਹੁਤ ਵੱਡਾ ਪਹਾੜ, ਬਹੁਤ ਉੱਚਾ ਪਹਾੜ। ਗੁਰੂ ਨਾਨਕ ਪਾਤਸ਼ਾਹ ਇਸ ਸਥਾਨ 'ਤੇ ਵੀ, ਜੋ ਸਾਹਮਣੇ ਤੁਸੀਂ ਦੇਖਦੇ ਹੋ ਪਹਾੜ ਦੇ ਉੱਤੇ, ਇੱਥੇ ਵੀ ਗਏ ਤੇ ਇੱਥੇ ਵੀ ਜਾ ਕਰਕੇ ਆਪ ਜੀਆਂ ਨੇ ਭਜਨ ਕੀਤੀ, ਬੰਦਗੀ ਕੀਤੀ, ਇਬਾਦਤ ਕੀਤੀ। ਉਹ ਪਵਿੱਤਰ ਸਥਾਨ ਅੱਜ ਵੀ ਅਨੇਕਾਂ ਸੰਗਤਾਂ ਇਸ ਸਥਾਨ 'ਤੇ ਨਤਮਸਤਕ ਹੁੰਦੀਆਂ ਨੇ, ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਣਗਾਨ ਕਰਦੇ ਨੇ, ਗੁਰਬਾਣੀ ਸਰਵਣ ਕਰਦੇ ਨੇ। ਆਓ ਆਪਾਂ ਵੀ ਗੁਰਬਾਣੀ ਸਰਵਣ ਕਰੀਏ, ਆਪਣਾ ਜੀਵਨ ਸਫਲਾ ਕਰੀਏ, ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਕੇ ਆਪਾਂ ਵੀ ਨਿਹਾਲ ਹੋਈਏ। ਇੱਥੇ ਇੱਕ ਗੱਲ ਦਾ ਜ਼ਿਕਰ ਕਰਨਾ ਬਣਦਾ ਹੈ ਕਿ ਇਸ ਸਥਾਨ ਦੀ ਸੇਵਾ ਭਾਰਤੀ ਸੈਨਾ ਵੱਲੋਂ ਕੀਤੀ ਜਾਂਦੀ ਹੈ। ਲੰਗਰ ਦੀ ਸੇਵਾ ਹੋਵੇ, ਚਾਹੇ ਦਰਬਾਰ ਸਾਹਿਬ ਦੇ ਅੰਦਰ ਦੀ ਸੇਵਾ ਹੋਵੇ, ਭਾਰਤੀ ਸੈਨਾ ਵੱਲੋਂ ਕੀਤੀ ਜਾਂਦੀ ਹੈ। ਭਾਰਤੀ ਸੈਨਾ ਦੀਆਂ ਜਿਹੜੀਆਂ ਸਿੱਖ ਰੈਜੀਮੈਂਟਾਂ ਹੈ, ਸਿੱਖ ਪਲਟਨਾਂ ਹੈ, ਉਹ ਇੱਥੇ ਸੇਵਾ ਕਰਦੀਆਂ ਨੇ, ਚਾਹੇ ਉਹ ਇਮਾਰਤ ਦੀ ਸੇਵਾ ਹੋਵੇ, ਚਾਹੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਸੇਵਾ ਹੋਵੇ, ਕਿਸੇ ਤਰ੍ਹਾਂ ਦੀ ਵੀ। ਉਹਨਾਂ ਦੇ ਸਾਰਿਆਂ ਦੇ ਬੋਰਡ ਲੱਗੇ ਹੋਏ ਨੇ ਇੱਥੇ, ਪੱਥਰ ਲੱਗੇ ਹੋਏ ਨੇ।
ਇਸ ਜੰਗਲ ਦੇ ਵਿੱਚ, ਵੀਰਾਨ ਇਲਾਕੇ ਦੇ ਵਿੱਚ ਉੱਚੇ ਉੱਚੇ ਨਿਸ਼ਾਨ ਸਾਹਿਬ ਝੁੱਲ ਰਹੇ ਨੇ। ਸਿੱਖੀ ਦਾ ਗੁਣਗਾਨ ਵੱਡੀ ਗਿਣਤੀ ਦੇ ਵਿੱਚ ਹੋ ਰਿਹਾ ਹੈ। ਸਿੱਖੀ ਦੀਆਂ ਧੁੰਮਾਂ ਪੈ ਰਹੀਆਂ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਆ ਕੇ Gurudwara Shri Pathar Saib Lehਗੁਰਦੁਆਰਾ ਨਤਮਸਤਕ ਹੁੰਦੀਆਂ ਨੇ। ਗੁਰੂ ਕਾ ਲੰਗਰ 24 ਘੰਟੇ ਚੱਲਦਾ, ਸੰਗਤਾਂ ਲੰਗਰ ਛਕਦੀਆਂ ਨੇ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰਦੀਆਂ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦੀ ਮਹਿਮਾ ਦਾ ਗੁਣਗਾਨ ਕਰਦੀਆਂ ਹੋਈਆਂ ਕਹਿੰਦੀਆਂ ਨੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ, ਨਾਨਕ ਦਾਸ ਤੇਰੀ ਸਰਣਾਈ, ਸਦਾ ਸਦਾ ਬਲਿਹਾਰੇ।